ਚਾਹ ਹੜਾਂ ਦਾ ਮੁੱਖ ਕਾਰਨ ਨਜਾਇਜ਼ ਮਾਈਨਿੰਗ ਹੈ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੋਹਾਨ ਵੱਲੋਂ ਦਿੱਤੇ ਇਸ ਬਿਆਨ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ ਢਾਲੀਵਾਲ ਨੇ ਕਹਿ ਕਿ ਕੇਂਦਰੀ ਮੰਤਰੀ ਸ਼ਿਵਰਾਜ ਚੋਹਾਨ ਦਾ ਬਿਆਨ ਬਿਲਕੁਲ ਗਲਤ ਅਤੇ ਘਟੀਆ ਹੈ ਔਰ ਆ ਦੱਸਿਆ ਕਿ ਦਰਿਆ ਦੀ ਖਲਾਈ ਲਈ ਪੰਜਾਬ ਸਰਕਾਰ ਨੇ ਕਈ ਵਾਰ ਕੇਂਦਰ ਨੂੰ ਅਰਜ਼ੀਆਂ ਦਿੱਤੀਆਂ ਪਰ ਕੋਈ ਪਰਮਿਸ਼ਨ ਨਹੀਂ ਮਿਲੀ ਕੇਂਦਰ ਨੇ ਨਾ ਹੀ ਦਰਿਆ ਸਾਫ ਕਰਨ ਲਈ ਕਦਮ ਚੁੱਕਿਆ ਤੇ ਨਾ ਹੀ ਪੈਸੇ ਜਾਰੀ ਕੀਤੇ ਅੱਜ ਸਵੇਰੇ ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਦਾ ਚੋਹਾਂ ਜੀ ਦਾ ਅੱਜ ਬਿਆਨ ਆਇਆ ਜਿਹੜੇ ਬੋਦਨ ਪਹਿਲਾਂ ਪੰਜਾਬ ਦੇ ਹਰ ਪੀਟ ਦੇ ਇਲਾਕਿਆਂ ਦਾ ਦੌਰਾ ਕਰਕੇ ਗਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਅਜਨਾਲੇ ਨੂੰ ਕਿਉਂਕਿ ਅਸੀਂ ਬਾਰਡਰ ਤੇ ਆਂ ਸਾਨੂੰ ਮਲ স্পੈਸ਼ਲ ਕੈਟਾਗਰੀ ਤੇ ਰੱਖ ਕੇ ਜਿਹੜਾ ਉਹ 2000 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ ਕਿਉਂਕਿ ਨਾਲੇ ਤੇ ਬਹੁਤ ਬੁਰੀ ਹਾਲਤ ਹੋ ਗਈ ਹੈ। ਉਹ ਉਹਨਾਂ ਨੇ ਦਿਨ ਲ ਲਾ ਕੀ ਸੀਗਾ ਉਹ ਦੇਖ ਕੇ ਗਏ ਖੁਸ਼ ਕਰਕੇ ਲੋਕਾਂ ਨੂੰ ਅਜਨਾਲਾ ਜਿਹੜਾ ਬਿਆਨ ਆਇਆ ਉਹਨਾਂ ਨੇ ਕਿਹਾ ਕਿ ਜਿਹੜੇ ਹੜ ਆਇਆ ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਕਰਕੇ ਹੜ ਜੜੇ ਆਏ ਆ ਮੈਂ ਉਹਨਾਂ ਦੇ ਇਸ ਬਿਆਨ ਨੂੰ ਨਿੰਦਦਾ ਵੀ ਆ ਔਰ ਬੜਾ ਗੈਰ ਜ਼ਿੰਮੇਵਾਰਾ ਬਿਆਨ ਜਿਹੜਾ ਉਹਨਾਂ ਦਾ ਹੈ ਔਰ ਕਿ ਇਤਨਾ ਤਾਂ ਬਹੁਤ ਦੂਰ ਦੇ ਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ ਕੋਈ ਰੀਅਲ ਗਰਾਉਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਅਸੀਂ 라ਵੀ ਦਰਿਆ ਦੇ ਕੰਢੇ ਤੇ ਹਸਨ ਮੇਰਾ ਸੇਵਦਾ ਚਹਾਨ ਜੀ ਨੂੰ ਕਹਿਣਾ ਹੈ ਚੈਲੰਜ ਹੈ ਕਿ ਉਹ ਸਾਰ ਦਗੰਦ ਕੇ 라ਵੀ ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਆ 라ਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਆ ਕਿਉਂ ਕਿਉਂਕਿ 라ਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ ਬੀਐਸਐਫ ਨੇ ਜਿਹੜੀ ਉਹ ਪਾਬੰਦੀ ਲਾਈ ਆ ਮੇਰੀ ਜਾਣਕਾਰ ਇਨਸਾਨ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਕਿ ਸਾਡਾ ਦਰਿਆ ਜਿਹੜਾ ਸਾਫ਼ ਕਰਾ ਕੇ ਦਿੱਤਾ ਜਾਵੇ ਉਹ ਦਰਿਆ ਦੀ ਸਫਾਈ ਵਾਸਤੇ ਫੌਜ ਤੇ ਬੀਐਸ ਬੀਐਸਐਫ ਜਿਹੜੀ ਆ ਉਹਨਾਂ ਨੇ ਪਿਛਲੇ ਸਾਢੇ 3 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ ਐਨਓਸੀ ਨਹੀਂ ਦਿੱਤੀ ਕਿ ਐਸੀ ਇੱਥੇ ਮਤਲਬ ਦਰਿਆਵਾਂ ਦੀ ਖਲਾਈ ਕਰਨਾ ਜਿਹੜਾ ਉਹ ਤੁਹਾਨੂੰ ਨਹੀਂ ਬੱਲਾ ਦੇ ਸਕਦੇ ਆਗਿਆ ਨਹੀਂ ਦੇ ਸਕਦੇ ਹੁਣ ਪਿਛਲੇ 5-6 ਮਹੀਨਿਆਂ ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਦਾਵੀ ਦਰਿਆ ਸੱਤ ਲੋਈ ਦਾ ਕੁਝ ਹਿੱਸਾ ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਹੈ ਅਸੀਂ ਕਹਿ ਕੇ ਕੋਹਾ ਕੇ ਮੈਂ ਖੁਦ ਬਦਗੇੜੀਆ ਸਾਹਿਬ ਨਾਲ ਮੀਟਿੰਗ ਕਰਕੇ ਗਰਾਸਪੁਰ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤਰਲੇ ਕੱਢ ਗਏ ਉਹਨਾਂ ਕੋ ਡੀਸੈਲਟਿੰਗ ਦੀ ਬਲ ਜਿਹੜੀ ਪਰਮਿਸ਼ਨ ਲਈ ਕਿ ਸਾਨੂੰ ਡੀਸੈਲਟਿੰਗ ਦੇ ਕਰ ਲੈੰਦੋ ਯਾ ਸਫਾਈ ਤੇ ਕਰ ਲੈੰਦੋ ਉਹ ਉਹਨਾਂ ਨੇ ਸਾਨੂੰ 2 ਮਹੀਨੇ ਪਹਿਲਾਂ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਕਰ ਲਓ ਉਹ ਸਰਕਾਰ ਨੇ ਇਹਦੇ ਟੈਂਡਰ ਲਾਏ ਆ ਉਹ ਟੈਂਡਰ ਵੀ ਅਕਤੂਬਰ ਤੱਕ ਜਾ ਕੇ ਸ਼ੁਰੂ ਹੋਣਿਆ ਕਿਉਂਕਿ 10ਵੇਂ ਮਹੀਨੇ ਤੋਂ ਬਾਅਦ ਦੇ ਵਿੱਚ ਉਹ ਸ਼ੁਰੂ ਹੋਣਿਆ ਸੋ ਮੈਂ ਚਵਾਨ ਸਾਹਿਬ ਨੂੰ ਕਹਿੰਨਾ ਕਿ ਸਰ ਗਰਾਊਂਡ ਤੇ ਤੁਸੀਂ ਆਇਓ ਪਰ ਗਰਾਊਂਡ ਦੀ ਰਿਪੋਰਟ ਨਹੀਂ ਲੈ ਕੇ ਗਏ ਤੁਸੀਂ ਕਲੀਅਰ ਕਰੋਗੇ 라ਵੀਦ ਦੇ ਅੱਜ ਕਿੱਥੇ ਮਾਇਨਿਕ ਹੋਈ ਹੈ 라ਵੀਦ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ ਫੌਜ ਲੱਗੀ ਆ ਸਰ ਫੌਜ ਤੇ ਬੀਐਸਐਫ ਤੋਂ ਮਾਇਨਿਕ ਹੋ ਗਈ ਇਹਦਾ ਮਤਲਬ ਹੈ ਕੇਂਦਰ ਸਰਕਾਰ ਨੂੰ ਪਤਾ ਸੀਗਾ ਸਾਨੂੰ ਤੋਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਡੀ ਸਰਕਾਰ ਨੂੰ ਤੋਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਨੂੰ ਤੋਂ ਆਗਿਆ ਨਹੀਂ ਦਿੱਤੇ ਪੰਜਾਬ ਨੂੰ ਕੋਈ ਪੈਕੇਜ ਦੇਣ ਦੀ ਬਜਾਏ ਇਹ ਕਹਿਣਾ ਕਿ ਉੱਥੇ ਜਦੋਂ ਨੀ ਮੰਨ ਕੇ ਨਾਲ ਜਿਹੜਾ ਫੜ ਆਇਆ ਇਹ ਬਹੁਤ ਹੀ ਘਟੀਆ ਬਿਆਨ ਹੈ ਉਹਨਾਂ ਦਾ ਔਰ ਇਹਦੇ ਤੋਂ ਲੱਗਦਾ ਕਿ ਭਾਜਪਾ ਪੰਜਾਬ ਦੇ ਨਾਲ ੱੱਕਾ ਕਰਦੇ ਰਹਾ ਉਹਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੀ ਉਹ ਦੇਣ ਦੀ ਤਿਆਰ ਨਹੀਂ ਹੈ ਮੈਂ ਤੁਹਾਨੂੰ ਇੱਕ ਦਿਖਾਉਣਾ ਇਹ ਮੇਰੇ ਕੋਲ ਤਸਵੀਰ ਹੈ ਇਹ ਸੀਰ ਪਾਟਲ ਸਾਹਿਬ ਜਿਹੜੇ ਦਰਿਆਮਾਬਾਦ ਦੇ ਮੰਤਰੀ ਹੈ ਉਹਨਾਂ ਨਾਲ ਮੈਂ 2 ਤਰੀਕ ਨੂੰ ਮੀਟਿੰਗ ਕਰਕੇ ਆਇਆ 2 ਜੁਲਾਈ ਨੂੰ ਅਸੀਂ ਇਹ ਕਹਾਂਸ ਪੰਜਾਬ ਸਰਕਾਰ ਨੇ ਦਰਿਆਵਾਂ ਦੇ ਉੱਤੇ ਜਿਹੜੀ ਬੀਓਪੀ ਹੈ ਜਿਹੜੀਆਂ ਇਹ ਇਹ ਬੀਐਸਐਫ ਦੀਆਂ ਪੋਸਟਾਂ ਜਿੱਥੇ-ਜਿੱਥੇ ਨੁਕਸਾਨ ਹੋਇਆ ਸੀਗਾ ਉਹਨਾਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਸੀਗੇ ਤੇ ਪੰਜਾਬ ਸਰਕਾਰ ਨੇ ਕਰੀਬ 170 ਕਰੋੜ ਦਾ ਪ੍ਰਧਕ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੇ ਇਹਦੇ ਪੈਸੇ ਦੇਣੇ ਸੀਗੇ ਔਰ ਉਹਦੇ ਚ 40 ਕਰੋੜ ਵੀ ਆ ਸਾਡੀਆਂ 12 ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਰਾਵੀ ਦੇ ਕੰਡੇ ਤੇ ਜਿਹੜਾ ਜਿੰਨਾ ਦੇ ਪੈਸੇ ਬੰਦੇ ਸੀਗੇ 40 ਕਰੋੜ ਰੁਪਈਆ ਤੇ ਮੈਂ ਬਾਦਲ ਸਾਹਿਬ ਨੂੰ ਕਿਹਾ ਮੈਂ ਖਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ ਮੈਂ ਲੈਟਰ ਦਿੱਤੀ ਉਹਨੂੰ ਲੈ ਕੇ ਬੜੀ ਵਧੀਆ ਮੀਟਿੰਗ ਹੋਈ ਮੈਂ ਖਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦੋ ਦੂਜੀ ਗੱਲ ਤੇ ਤੁਸੀਂ ਨਹੀਂ ਦੇੜੀ ਤੇ ਮੈਂ ਉਹਨਾਂ ਨੂੰ ਕਿਹਾ ਜੀ 라ਵੀ ਚ ਬਹੁਤ ਵੱਡੇ ਹੜ੍ਹ ਆ ਜਾਣੇ ਆ ਤੁਹਾਡੀਆਂ ਪੋਸਟਾਂ ਪਾਸਾਂ ਸਭ ਢੁੱਡ ਜਾਣੀਆਂ ਸਾਨੂੰ ਪੈਸੇ ਦੋ ਸਾਡੇ 40 ਕਰੋੜ ਬਿਲੀਆਂ ਬਣਦਾ ਸਾਨੂੰ ਉਹ ਪੈਸੇ ਜਿਹੜੇ ਦਿੱਤੇ ਜਾਣ ਸਾਧਾ ਅੱਜ ਤਵੇ ਲੋਕ ਕਿੰਨੀ ਤਰੀਕ ਹੋ ਗਈ ਆ ਅਜੇ ਤੱਕ ਇੱਕ ਦਿਵਾਨੀ ਨਹੀਂ ਆਈ 7 ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਰ-ਮਾਰ ਕੇ ਹੰਬ ਗਏ 7 ਮਹੀਨਿਆਂ ਤੋਂ ਸਾਡੇ ਇਸ ਡਿਪਾਰਟਮੈਂਟ ਦੇ ਅਫਸਰ ਜਿਹੜੇ ਆ ਬਾਹਰ-ਬਾਹਰ ਦਿੱਲੀ ਜਾ ਕੇ ਮੀਟਿੰਗਾਂ ਕਰਕੇ ਉਹ ਉੱਥੋਂ ਹੰਬ ਗਏ ਅਜੇ ਤੱਕ ਸਾਨੂੰ ਇੱਕ ਪੈਸਾ ਨਹੀਂ ਦਿੱਤਾ ਉਲਟਾ ਤੁਹਾਨੂੰ ਆਪ ਕਹੀ ਜਾਂਦੇ ਮਾਈਨਿੰਗ ਹੋ ਗਈ ਹੈ ਜੀ ਉੱਥੇ ਸਰ ਮਾਈਨਿੰਗ ਕਿੱਥੋਂ ਹੋ ਗਈ ਮੈਂ ਤਾਂ ਬੜਾ ਹੈਰਾਨ ਹੈ ਕਿ ਹਾਬੀ ਚ ਕਿੱਥੇ ਮੰਜ ਕੋਈ ਆ ਜੇ 라 ਵੀ ਤੇ ਮੈਂ ਨਿਕੋਈਆ ਤੇ ਤਾਂ ਬੰਦਾ ਇਹਨੂੰ ਪਤਾ ਹੀ ਕਿਉਂ ਕਿ ਉਹ ਤਾਂ ਭੋਜ ਤੇ ਬੀਅਸਬ ਲੱਗੀ ਆ ਤੇ ਮੈਂ ਮਤਲਬ ਇਹ ਕਿਹਾ ਕਿ ਨਾ ਕਿ ਕੇਂਦਰ ਸਰਕਾਰ ਕੋਈ ਮਦਦ ਕਰਦੀ ਬਿਜਾਏ ਕੋਈ ਪੈਸਾ ਦੇਂਦੀ ਬਿਜਾਏ ਦਰਿਆਵਾਂ ਨੂੰ ਪਲੀਨ ਕਰਨ ਦੀ ਬਿਜਾਏ ਦਰਿਆਵਾਂ ਦਾ ਸਰਪਾਹਲ ਉਹ ਦਿਨ ਮੈਂ ਪਾਇਲਟ ਨੂੰ ਕਿਹਾ ਪਾਟਨ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਦਰਿਆ ਬੁਰਦ ਜ਼ਮੀਨ ਸਾਡੀਆਂ ਜ਼ਮੀਨਾਂ ਥੁੜ ਗਈਆਂ ਹੋੜ ਥੁੜ ਗਈਆਂ ਜਾਂਦੀਆਂ ਜ਼ਮੀਨਾਂ ਮੈਂ ਕਿਹਾ 23 ਚ ਸਾਡੀਆਂ ਜ਼ਮੀਨਾਂ ਥੁੜ ਗਈਆਂ ਸੀਗਿਆ ਸਾਨੂੰ ਹੋਰੇ ਪੈਸੇ ਤੋਂ ਦਰਿਆਪੁਰ ਦੀ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ ਕਿਸਾਨਾਂ ਦੀ ਆਪਣੇ ਬੀਨੂ ਭਾਈ ਸਾਹਿਬ ਦੱਸ ਕੇ ਗਏ ਕਿ 20 ਏਕੜ ਜ਼ਮੀਨ ਮੇਰੀ ਉਡਰ ਗਿਆ ਜੀ ਪਤਾ ਨਹੀਂ ਲੱਗਾ ਕਿੱਥੇ ਚਲ ਗਿਆ ਇੱਕ ਪੈਸਾ ਵੀ ਮੇਰਾ ਦਰਿਆਪੁਰ ਦੀ ਜ਼ਮੀਨ ਦਾ ਉਹ ਸੈਂਟਰ ਸਰਕਾਰ ਨੇ ਦੇਣਾ ਇੱਕ ਪੈਸਾ ਵੀ ਨਹੀਂ ਮਿਲਿਆ ਤੁਸੀ ਬੰਨਾਲੀ ਇੱਕ ਪੈਸਾ ਵੀ ਮਿਲਿਆ ਡੀਸੈਲਟਿੰਗ ਵਾਸਤੇ ਸਭ ਤੋਂ ਹੀ ਪੰਜਾਬ ਨੂੰ ਦੇਣ ਦੀ ਬਜਾਇ ਪੰਜਾਬ ਨੂੰ ਤੁਸੀਂ ਇਹ ਕਹਿ ਰਹੇ ਹੋ ਦੀ ਬਜਾਇ ਮੈਨਿੰਗ ਦਾ ਸੋ ਮੈਂ ਚੌਹਾਨ ਸਾਹਿਬ ਨੂੰ ਬੇਨਤੀ ਕਰੂੰਗਾ ਸਾਰ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਤੁਹਾਨੂੰ ਉਦੋਂ ਦੀ ਬੇਨਤੀ ਕੀਤੀ ਸੀ ਸਾਥ ਨਾ ਕਰੋ ਪੰਜਾਬ ਨਾਲ ਧੱਕਾ ਨਾ ਕਰੋ ਬੀਜੇਪੀ ਲਗਾਤਾਰ ਧੱਕਾ ਕਰ ਰਹੀ ਹੈ ਕਿੰਨੇ ਸਰਕਾਰ ਲਗਾਤਾਰ ਧੱਕਾ ਕਰਦੀ ਆ ਸਾਡੇ ਜ਼ਖਮਾਂ ਤੇ ਤੁਸੀਂ ਲੂਣ ਪਾ ਦਿਓ ਯਾਰ ਸਾਡੇ ਲੋਕ ਜਿਹੜੇ ਡੁੱਬ ਗਏ ਘਰਬੜਬਾਦ ਹੋ ਗਏ ਸਭ ਕੁ ਬਰਬਾਦ ਹੋ ਗਿਆ ਉਹਨਾਂ ਨੂੰ ਪੁੱਛੋ ਤੇ ਹੀ ਕਿ ਇੱਥੇ ਮਾਈਨਿੰਗ ਹੋਈ ਆ ਕਿਤੇ ਉਹ ਪਹਿਲਾਂ ਉਹਨਾਂ ਨੂੰ ਪੁੱਛੋ ਤੇ ਹੀ ਕਹ ਦੂ ਕਿ ਅਭੀ ਤਾਂ ਅਜੇ ਕਦੀ ਮਾਈਨਿੰਗ ਹੋਈ ਆ ਯਾ ਨਵੀਂ ਕਰ ਸੋਲੀ ਮੈਂ ਇੰਨਾ ਗੈਸ ਜਮੀਰ ਬਿਆਨ ਦੇ ਤਾਉ ਨਾ ਨੇ ਉਹਨਾਂ ਦਾ ਬਿਆਨ ਨਿੰਦਣਯੋਗ ਹੈ ਔਰ ਮੈਂ ਮੰਗ ਕਰੂੰਗਾ ਕਿ ਜੋ ਅਸੀਂ 60 ਹਜ਼ਾਰ ਕਰੋੜ ਰੁਪਈਆ ਸਾਡਾ ਬਕਾਇਆ ਕਿੰਦ ਸੁਕਾਵਾ ਹੈ ਪੰਜਾਬ ਦਾ ਜੀਐਸਟੀ ਦਾ ਆਰਡੀਐਫ ਦਾ ਐਮਡੀਐਫ ਦਾ ਸਾਡਾ ਉਹ 60 ਹਜ਼ਾਰ ਕਰੋੜ ਦਾ ਬਕਾਇਆ ਦੇ ਦੇਣ ਅਸੀਂ ਆਪਣੇ ਪੈਰਾਂ 'ਤੇ ਹੋ ਜਾਈਏ ਔਰ ਮੈਂ ਤੇ ਆਪਣੇ ਹਲਕੇ ਵਾਸਤੇ 2000 ਕਰੋੜ ਰੁਪਈਆ ਕਵਨਨ ਸਾਹਿਬ ਕੋ ਵੀ ਮੰਗਿਆ ਸੀਗਾ ਔਰ ਚੌਹਾਨ ਸਾਹਿਬ ਨੂੰ ਵੀ ਲਿਖਤੀ ਦਿੱਤਾ ਹੈ ਸਭ ਕੋਈ ਰਿਸਪੌਂਸ ਨਹੀਂ ਆ ਸਰ ਕੋਈ 5 ਕਰੋੜ ਰੁਪਈਆ ਤੱਕ ਦੀ ਕਿਤੇ ਭੇਜਿਆ ਸੈਂਟਰ ਸਰ ਗਵਰਨਮੈਂਟ ਦੇ ਉਲਟਾ ਦੇਖੋ ਤੁਸੀਂ ਕੰਮ ਵੇਖੋ ਕੀ ਕਰਦੇ ਆ ਉਥੇ ਲੱਗੇ ਸਾਡੇ ਬਾਬੇ ਵਿਚਾਰੇ ਲੋਕ ਆਹ ਬੱਲੇ ਲੱਗੇ ਆ ਕਿੰਨੇ ਸਰਕਾਰ ਕਿੱਥੇ ਆ ਜੀ ਸਾਰੀ ਦੁਨੀਆ ਨੂੰ ਪਤਾ ਤੇ ਦਰਿਆਵਾਂ ਦਾ ਮਹਿਕਮਾ ਦਰਿਆਵਾਂ ਨੂੰ ਜਿਹੜਾ ਪੈਸਾ ਹੁੰਦਾ ਦਰਿਆਵਾਂ ਦੀ ਮੁਰੰਮਤ ਵਾਸਤੇ ਉਹਦੀ ਡੀਸਲਟਿੰਗ ਲਈ ਉਹਦੇ ਬੰਦ ਬੰਨਣ ਲਈ ਜਿਹੜਾ ਪੈਸਾ ਹੁੰਦਾ ਸੈਂਟਰ ਸਰ ਗਵਰਨਮੈਂਟ ਦਿੰਦੀ ਆ ਸੱਤ ਸੱਤ ਪੈਸਾ ਹੀ ਦਿੱਤਾ ਕਿੱਥੇ ਆ ਦਿਖਾਉਣ ਆ ਜਿਹੜਾ ਮੈਂ ਦੱਸਿਆ ਇਕ 70 ਕਰੋੜ ਦਾ ਪ੍ਰਪੋਜ਼ਲ ਭੇਜੀਆ ਸੀ ਸੀਐਮ ਸਾਹਿਬ ਨੇ ਦਿੱਲੀ ਮੇਰੇ ਸਾਤ ਮਹੀਨੇ ਪਹਿਲਾਂ ਦੀ ਮੈਂ ਜਾ ਕੇ ਖੁਦ ਮਿਲ ਕੇ ਆਇਆ ਇੱਕ ਪੈਸਾ ਨਹੀਂ ਦਿੱਤਾ ਜੀ ਕਿਤੇ ਦੇ ਦਿੰਦੇ ਨਹੀਂ ਆ ਜੀ ਕਰਦਨੇ ਆ ਜੀ ਗੱਲ ਕੋਈ ਨਹੀਂ ਜੀ ਤੁਹਾਨੂੰ ਦਾਂਗੇ ਜੀ ਚੰਗਾ ਕੰਮ ਕਰਾਇਓ ਜੀ ਸਾਨੂੰ ਇੱਕ ਪੈਸਾ ਵੀ ਮਿਲਿਆ ਸੋ ਮੈਂ ਸਮਝਦਾ ਕਿ ਚਵਾਨ ਸਾਹਿਬ ਨੇ ਸਾਡੇ जख्मਾਂ ਤੇ ਮਤਲਬ ਨਾ ਹੁੰਦੀ ਵਿਜਾਇ ਜਖਮਾਂ ਦੇ ਨਿਛਾ ਪਾ ਕੇ ਔਰ ਅੱਜ ਦਾ ਉਹਨਾਂ ਦਾ ਬਿਆਨ ਪੰਜਾਬ ਦੇ ਵਿਰੋਧਿਆ ਉਹਨਾਂ ਦਾ ਬਿਆਨ ਉਹ ਬਚਾਦੇ ਹਰ ਪੀੜਤ ਜਿਹੜੇ ਡੀਕਦੇ ਆ ਕਿ ਕੋਈ ਪੈਸਾ ਦਵੇ ਕਿੰਦਾ ਸਰਕਾਰ ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਹੈ ਸੋ ਮੈਂ ਸਮਝਦਾ ਕਿ ਬਿਆਨ ਘੱਟੀਆਂ ਦੇ ਨਿਰੋਗ ਹੈ ਔਰ ਮੈਂ ਸਮਝਦਾ ਕਿ ਸੈਂਟਰ ਗਵਰਨਮੈਂਟ ਕੋਈ ਇਨਸਾਫ ਕਰਨ ਵਾਲੀ ਨਹੀਂ ਗਈ ਕਿੰਦਾ ਸਰਕਾਰ ਕੋਈ ਪੰਜਾਬ ਨੂੰ ਪੈਕੇਜ ਦਵੇ ਮੈਂ ਤਾਂ ਹੋਰ ਸੋਚ ਨਹੀਂ ਸਕਦਾ ਆ 10 12 ਦਿਨਾਂ ਬਾਅਦ ਸਾਡੇ ਦੇ 26 ਤਰੀਕ ਨੂੰ ਪਾਣੀ ਆਇਆ ਉਦੋਂ ਸੱਤ ਲੋਕ ਤੇ ਬਿਆਸਦਾਂ ਤੇ ਸਤਾਂਪੁਰ ਲੋਧੀ ਦੇਖੋ ਕਿੰਨੇ ਦਿਨ ਦਾ ਪਾਣੀ ਆਇਆ ਸਭ ਕੋਈ ਬਿੰਦੇ ਤੋਂ ਪਹੁੰਚਦਾ ਇੱਕ ਵੀ ਨੋਦ ਲੈ ਕੇ ਨਾ ਸਰਕਾਰ ਨੇ 1 ਕਰੋੜ ਰੁਪਏ ਦੀ ਭੇਜਿਆ ਇੱਕ ਮਹੀਨਾ ਹੋ ਗਿਆ ਜੋ ਕੁਝ ਕਰੀ ਪੰਜਾਬ ਸਰਕਾਰ ਕਰੀ ਅੱਜ ਜਿੰਨੀ ਮਦਦ ਕਰੀ ਆ ਲੋਕਾਂ ਦੀ ਜਿੰਨੀ ਵੀ ਅਸੀਂ ਕਰ ਜਿਸ ਕਬਸਤੀ ਦੇ ਵਿੱਚ ਉਹ ਸਾਰੀ ਮਦਦ ਸਾਧ ਸਰਦਾਰ ਭਗਵਾਨ ਸਹਿਮਾਨ ਦੀ ਸਰਕਾਰ ਕਰੀ ਆ ਬੀਜੇਪੀ ਫਿਰ ਅੱਪੜੇ ਉਸੇ ਚੱਲੇ ਤੇ ਆ ਗਈ ਬੀਜੇਪੀ ਫਿਰ ਸਾਡੇ ਨਾਲ ਧੋਖਾ ਕਰਦੀ ਆ ਸਾਨੂੰ ਜਿਹੜਾ ਉਹ ਕੀ ਕਹਿੰਦੇ ਨੇ ਬਖੌਲ ਕਰਨ ਵਾਲੀ ਗੱਲ ਸੋ ਮੈਂ ਉਹਨਾਂ ਦੇ ਬਿਆਨ ਦੀ ਵਰਪੂਰਿੰਦਾ ਜਿਹੜੀ ਉਹ ਕਰਾ